punjab ਦੇ ਵਿੱਚ 1 ਜੂਨ ਨੂੰ VOTING ਹੋਣੀ ਹੈ, ਤਾਂ ਲੋਕ ਸਭਾ ਚੋਣਾਂ 2024 ਦੇ ਲਈ ਸਾਰੀਆਂ ਹੀ ਪਾਰਟੀਆਂ ਦੇ ਦਿੱਗਜ ਪਾਰਟੀਆਂ ਦੇ ਲਈ ਚੋਣ ਪ੍ਰਚਾਰ ਕਰ ਰਹੇ ਨੇ। ਤਾਂ ਉੱਥੇ ਹੀ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ congress ਦੇ ਸੀਨੀਅਰ ਨੇਤਾ ਰਾਹੁਲ ਗਾਂਧੀ punjab ਪਹੁੰਚੇ ਨੇ। ਰਾਹੁਲ ਗਾਂਧੀ ਦੇ ਵੱਲੋਂ ਅੱਜ ਲੁਧਿਆਣਾ ਦੇ ਵਿੱਚ ਰਾਜਾ ਵੜਿੰਗ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਉੱਥੇ ਹੀ ਰਾਹੁਲ ਗਾਂਧੀ ਦੇ ਲੁਧਿਆਣਾ ਪਹੁੰਚਣ ਉੱਤੇ ਭਾਜਪਾ ਉਮੀਦਵਾਰ ਰਵਨੀਤ ਸਿੰਘ ਬਿੱਟੂ ਭੜਕੇ। ਉਹਨਾਂ ਦੇ ਵੱਲੋਂ ਕਈ ਸਵਾਲ ਨੇ ਜਿਹੜੇ ਉਹ ਰਾਹੁਲ ਗਾਂਧੀ ਨੂੰ ਕੀਤੇ ਗਏ। ਉਹਨਾਂ ਨੇ ਕਿਹਾ ਕਿ ਅੱਜ ਰਾਹੁਲ ਗਾਂਧੀ ਦੌਰੇ ਉੱਤੇ ਆਏ ਨੇ, ਪੁੱਛਣਾ ਚਾਹੁੰਦਾ ਕਿ ਆਪਾਂ ਨੂੰ ਇਹ 5 ਸਾਲਾਂ ਬਾਅਦ ਹੀ ਯਾਦ ਕਿਉਂ ਆਉਂਦਾ? ਇਸ ਤੋਂ ਪਹਿਲਾਂ ਮੈਂ 3 ਵਾਰ ਚੋਣ ਲੜ ਚੁੱਕਿਆ ਹਾਂ। 5 ਸਾਲਾਂ ਦੇ ਵਿੱਚ ਜਦੋਂ ਇੱਕ ਵਾਰ ਇਲੈਕਸ਼ਨ ਹੁੰਦੀ ਹੈ, ਉਦੋਂ ਇਹ ਹੱਥ ਮਿਲਾਉਣ ਨਹੀਂ, ਸਿਰਫ ਹੱਥ ਹਿਲਾਉਣ ਆ ਜਾਂਦੇ ਨੇ, ਉਹ ਵੀ ਸਟੇਜ ਤੋਂ ਖੜ੍ਹ ਕੇ। ਕਈ ਸਵਾਲ ਨੇ ਜਿਹੜੇ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਰਾਹੁਲ ਗਾਂਧੀ ਨੂੰ ਕੀਤੇ ਗਏ। ਰਵਨੀਤ ਸਿੰਘ ਬਿੱਟੂ ਨੇ ਰਾਹੁਲ ਗਾਂਧੀ ਨੂੰ ਕਿਹਾ ਕਿ ਦੱਸੋ ਤੁਹਾਡੀ punjab ਨੂੰ ਕੀ ਦੇਣ ਹੈ?
ਪਹਿਲੀ ਗੱਲ, ਅੱਜ ਸ਼੍ਰੀ ਰਾਹੁਲ ਗਾਂਧੀ ਜੀ ਉਹ ਅੱਜ ਦੌਰੇ ਤੇ ਆਏ ਹੋਏ ਆ ਲੁਧਿਆਣੇ। ਮੈਂ ਇਹ ਪੁੱਛਣਾ ਚਾਹੁੰਦਾ ਰਾਹੁਲ ਗਾਂਧੀ ਜੀ ਤੇ ਉਹਨਾਂ ਦੀ ਪਾਰਟੀ ਨੂੰ, ਆਪਾਂ ਨੂੰ ਜਦੋਂ 5 ਸਾਲ ਬਾਅਦ ਹੀ ਯਾਦ ਆਉਂਦਾ ਏ। 3 ਇਲੈਕਸ਼ਨਾਂ ਮੈਂ ਲੜ ਚੁੱਕਿਆ congress ਦੀਆਂ ਇਹ ਤੋਂ ਪਹਿਲਾਂ। 5 ਸਾਲ ਇੱਕ ਵਾਰ ਜਦੋਂ ਇਲੈਕਸ਼ਨ ਹੁੰਦੀ ਆ, ਉਦੋਂ ਹੱਥ ਮਿਲਾਉਣ ਨਹੀਂ, ਉਦੋਂ ਹੱਥ ਹਿਲਾਉਣ ਆ ਜਾਂਦੇ ਆ ਬਸ, ਉਹ ਵੀ ਮੰਚ ਤੇ ਸਟੇਜ ਤੇ ਹੱਥ ਖੜਾ। ਐਂ ਸ਼੍ਰੀ ਅਨੰਦਪੁਰ ਸਾਹਿਬ ਮੋਹਾਲੀ ਆਏ, ਐਂ ਉਰੇ ਲੁਧਿਆਣੇ ਆਏ 2 ਵਾਰ, ਅੱਜ ਫੇਰ ਤੀਜੀ ਵਾਰ। ਕੀ ਲੋਕ ਤੁਹਾਨੂੰ ਸਮਝਣ? ਕਦੇ ਤੁਸੀਂ ਇੱਕ ਇੱਕ ਕਿਣਕਾ ਭਰ ਵੀ ਇਹ ਦੱਸੋ ਤੁਸੀਂ punjab ਲਈ ਤੁਹਾਡੀ ਦੇਣ ਕੀ ਹੈ? ਮੈਨੂੰ ਯਾਦ ਆ ਜਦੋਂ ਮੈਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਐਮਪੀ ਸੀ, ਉਦੋਂ ਡਾਕਟਰ ਮਨਮੋਹਨ ਸਿੰਘ ਜੀ ਉਹ punjab ਦੇ ਸੀ, punjab ਦਾ ਕੁਝ ਕਰਨਾ ਚਾਹੁੰਦੇ ਸੀ। ਜੇ ਉਹ ਕਰਜ਼ਾ ਮਾਫ ਕਰਨ ਦੀ ਗੱਲ ਕਰਦੇ ਸੀ, ਤੁਸੀਂ ਤਾਂ ਨਹੀਂ ਕਰਨ ਦਿੰਦੇ ਸੀ। ਜੇ ਉਹ ਕੋਈ ਬਲੂ ਸਟਾਰ ਜਿਹੜਾ ਕੀਤਾ ਉਹਦੇ ਲਈ ਮਾਫੀ ਮੰਗਣਾ ਚਾਹੁੰਦੇ ਸੀ, ਤੁਸੀਂ ਕਦੇ ਵੀ ਮਾਫੀ ਮੰਗਣ ਨਹੀਂ ਦਿੱਤੀ, ਕਿਉਂਕਿ ਤੁਸੀਂ ਉਹ ਆਪ ਕੀਤਾ ਸੀ। ਹੁਣ ਤਾਂ ਵੋਟਾਂ ਹੀ 1 ਤਰੀਕ ਨੂੰ ਆ, ਤੇ ਉਹ ਦਾਖਾ ਹਲਕਾ ਜਿੱਥੇ ਤੁਹਾਡੀ ਰੈਲੀ ਆ ਨਾ, ਉਹ ਪੂਰਾ ਹਲਕਾ ਜਿਹੜਾ ਹੈ ਉਹ ਤੁਹਾਨੂੰ ਵੋਟਾਂ ਵਾਲੇ ਦਿਨ ਦੱਸੇਗਾ। ਜਿਹੜਾ ਮੈਂ ਸਮਝਦਾ ਕੋਈ ਪੰਜਾਬੀ, ਖਾਸ ਤੌਰ ਤੇ ਦਾਖਾ ਜਗਰਾਉਂ ਦੀ ਮੈਂ ਗੱਲ ਕਰਾਂ ਗਿੱਲ ਦੀ, ਜਿਹੜਾ ਵੀ ਕੋਈ ਗੁਰੂ ਨੂੰ ਮੰਨਣ ਵਾਲਾ ਹੈ ਉਹ ਤੁਹਾਡਾ ਡਟ ਕੇ ਵਿਰੋਧ ਕਰੇਗਾ, ਕਿਉਂਕਿ 1 ਜੂਨ ਨੂੰ ਤੁਹਾਡੇ ਦਾਦੀ ਜੀ ਰਾਹੁਲ ਜੀ ਸਰ ਦਰਬਾਰ ਸਾਹਿਬ, ਚਾਹੇ ਕੋਈ ਹਿੰਦੂ ਹੋਵੇ ਚਾਹੇ ਕੋਈ ਸਿੱਖ ਹੋਵੇ, ਸਭ ਦੀ ਆਸਥਾ ਹੈ ਦਰਬਾਰ ਸਾਹਿਬ 'ਚ। ਤੇ ਤੁਸੀਂ ਉਹ ਦਰਬਾਰ ਸਾਹਿਬ ਢਹਿ ਢੇਰੀ ਤੋਪਾਂ ਨਾਲ 1 ਜੂਨ ਨੂੰ ਉਹਦੀ ਸ਼ੁਰੂਆਤ ਕਰਵਾਈ, ਤੇ ਪਤਾ ਨਹੀਂ ਕਿੰਨੇ ਬੱਚੇ, ਕਿੰਨੇ ਮਾਵਾਂ, ਕਿੰਨੀਆਂ ਭੈਣਾਂ ਤੁਸੀਂ ਉੱਥੇ ਬੰਬਾਂ ਨਾਲ ਮਾਰ-ਮਾਰ ਉਹਨਾਂ ਦੇ ਕਤਲ ਕਰਵਾਏ। ਇੱਕ ਵਾਰ ਤੁਸੀਂ ਅੱਜ ਹੀ ਆ ਰਹੇ ਹੋ, ਅੱਜ ਹੀ ਆਓ, ਮੰਗੋ ਮਾਫੀ ਇਸ ਗੱਲ ਦੀ, ਗਲਤੀ ਮੰਨੋ ਇਸ ਗੱਲ ਦੀ। ਪਰ ਨਾ, ਤੁਸੀਂ ਇੱਕ ਕਿਣਕਾ ਭਰ ਵੀ, ਰੱਤੀ ਭਰ ਵੀ ਮੈਨੂੰ ਇਹ ਦੱਸੋ ਤੁਸੀਂ punjab ਦਾ ਕੀਤਾ ਕੀ ਆ? ਕਿਉਂ ਤੁਹਾਨੂੰ ਲੋਕ ਤੁਹਾਡੀ ਗੱਲ ਮੰਨਣ? ਸਿਰਫ 5 ਸਾਲ ਬਾਅਦ ਆ ਕੇ ਲੋਕ ਲੱਗੇ ਹੁੰਦੇ ਆ, ਟੈਂਟ ਲੱਗੇ ਹੁੰਦੇ ਆ, ਹੈਲੀਕਾਪਟਰ ਤੁਹਾਨੂੰ ਪਾਰਟੀ ਦੇ ਪੈਸਿਆਂ ਦਾ ਮਿਲ ਜਾਂਦੇ ਆ, ਤੁਸੀਂ ਉਰੇ ਆ ਜਾਂਦੇ ਹੋ। ਅੱਧੀ congress ਆ ਜਿਹੜੀ ਅੱਜ ਵੱਡੇ ਵੱਡੇ ਜਿਹੜੇ ਜਨਰਲ ਸੈਕਟਰੀ ਨੇ ਉਹ ਮਨਾ ਕੇ ਲੈ ਕੇ ਗਏ ਆ। ਅੱਜ ਤੁਹਾਡਾ ਕੰਮ ਪਤਾ ਕੀ ਆ? ਤੁਸੀਂ ਮੈਨੂੰ congress ਦਾ ਦੇਖ ਕੇ ਕਈ ਵਾਰ ਮੈਨੂੰ, ਕਿਉਂਕਿ ਮੈਂ congress ਪਹਿਲਾਂ ਰਿਹਾ, ਮੈਨੂੰ ਅੱਜ ਤਰਸ ਆਉਂਦਾ ਕਾਂਗਰਸੀਆਂ ਤੇ ਵੀ ਹੋ ਕੀ ਰਿਹਾ। ਸਭ ਤੋਂ ਪਹਿਲਾਂ ਤੁਸੀਂ ਰਾਹੁਲ ਗਾਂਧੀ ਜੀ ਲੁਧਿਆਣੇ ਦੀ ਸਾਰੀ congress ਨੂੰ ਮਾਰ ਕੇ, ਗਦਾਰੀ ਕਰਕੇ ਤੁਸੀਂ ਵੜਿੰਗ ਨੂੰ ਉਰੇ ਪ੍ਰਧਾਨ ਨੂੰ ਭੇਜਿਆ। ਫਿਰ ਉਹ ਸਾਰੇ ਦੇ ਸਾਰੇ 13 ਕੈਂਡੀਡੇਟਾਂ ਚੋਂ 12 ਉਡੀਕਦੇ ਸੀ ਵੀ ਸਾਡੀ ਪ੍ਰਧਾਨ ਕੋਈ ਕੰਪੇਨ ਕਰਨ ਆਊ, ਸਾਡਾ ਜਿਹੜਾ ਪਾਰਟੀ ਦਾ ਫੰਡ ਆ ਉਹ ਆਊ, ਉਹ ਸਾਰਾ ਕੁਝ ਉਰੇ ਲਾਤਾ। ਤੇ ਰੋਈ ਸੀਐਲਪੀ ਲੀਡਰ ਜਿਹੜਾ ਮਾਰਦਾ ਸੀ ਥਾਪੀਆਂ, ਪ੍ਰਤਾਪ ਬਾਜਵਾ ਜਿਹੜਾ ਕਹਿੰਦਾ ਸੀ ਮੈਂ ਕੋਠੀ ਲੈ ਲਈ, ਮੈਂ ਘਰ ਲੈ ਲਿਆ, ਕਦੇ 5 ਮਿੰਟ ਵੀ ਇੱਥੋਂ ਪਤਾ ਲੱਗਦਾ ਵੀ ਜਿਹੜੀ ਕੀ ਹਾਲਾਤ ਨੇ congress ਦੇ। ਉਦੋਂ ਬਾਅਦ ਮੈਂ ਜੇ ਗੱਲ ਕਰਾਂ ਅੱਜ ਪਿਛਲੇ 15, ਸਭ ਤੋਂ ਪਹਿਲਾਂ ਤੁਸੀਂ ਸਾਰੀ congress, ਸਾਡੇ ਸਤਿਕਾਰਯੋਗ ਆਸ਼ੂ ਜੀ, ਸਾਡੇ ਸੀਨੀਅਰ ਡਾਵਰ ਸਾਹਿਬ, ਸਾਡੇ ਸੀਨੀਅਰ ਪਾਂਡੇ ਜੀ, ਤੇ ਉਹਨਾਂ ਨੂੰ ਤੁਸੀਂ ਸਾਰਿਆਂ ਨੂੰ ਜਿਹੜਾ ਏ ਉਹ ਮਾਰ ਕੇ ਉਹਨਾਂ ਨੂੰ, ਉਹਨਾਂ ਦੇ ਉੱਤੋਂ ਜਿਹੜਾ ਏ ਉਹਨਾਂ ਨੂੰ ਬਿਲਕੁਲ ਜਿਹੜਾ ਏ ਮਿੱਧ ਕੇ, ਮਿੱਧ ਕੇ ਤੁਸੀਂ ਪਹਿਲਾਂ ਬੈਂਸ ਭਰਾ ਜੁਆਇਨ ਕਰਾਏ। ਦੱਸੋ ਜੀ, congress ਪਾਰਟੀ ਲਈ ਤੁਹਾਡੇ ਲਈ ਕੀ ਦੇਣ ਸੀ? ਦੱਸੋ ਤਾਂ ਸਹੀ ਨਾ ਕੀ ਉਹ ਕਿੰਨੇ। ਨਾਲੇ ਤੁਹਾਨੂੰ ਤਾਂ ਮੈਂ ਕਹਿੰਦਾ ਭੋਰਾ ਵੀ ਇਸ ਗੱਲ ਦੀ ਕੋਈ ਸ਼ਰਮ ਹੀ ਹੈ ਨਹੀਂ। ਉਹ ਤੁਹਾਨੂੰ ਗਾਲਾਂ ਕੱਢਦੇ ਰਹੇ ਆ ਸਾਰੀ ਉਮਰ, ਚਾਹੇ ਉਹ ਇੰਦਰਾ ਗਾਂਧੀ ਹੋਵੇ, ਚਾਹੇ ਜਿਹਨੂੰ ਰਾਜਾ ਵੜਿੰਗ ਆਪਣੀ ਮਾਂ ਕਹਿੰਦਾ, ਚਾਹੇ ਰਾਜੀਵ ਗਾਂਧੀ ਹੋਵੇ, ਚਾਹੇ ਰਾਹੁਲ ਗਾਂਧੀ ਹੋਵੇ। ਕੱਲ ਤੱਕ ਉਹ ਬੀਜੇਪੀ ਨੂੰ ਸਪੋਰਟ ਕਰਦੇ ਸੀ, ਅੱਜ ਤੁਹਾਡੀਆਂ ਮੰਚ ਤੇ ਬੈਠੇ ਹੋਣਗੇ। ਉਹ ਵੀਡੀਓ ਹੀ ਪੁਰਾਣੀਆਂ ਦੇਖ ਲੈਂਦੇ ਵੀ ਤੁਹਾਡਾ ਹਾਲ ਕੀ ਬਣਾਉਂਦੇ ਨੇ ਉਹ ਜਿਹੜੇ ਅੱਜ। ਫੇਰ ਤੁਸੀਂ congress ਨੂੰ ਮਾਰ ਕੇ ਬੈਂਸ ਭਰਾ ਜੁਆਇਨ ਕਰਾ ਲਏ। ਅੱਜ ਹੋਰ ਤਮਾਸ਼ਾ ਦੇਖੋ। ਮੈਂ ਹੱਥ ਜੋੜ ਕੇ ਕਾਂਗਰਸੀਓ ਕਹਿਣਾ ਏ, ਇੰਨੀ ਬੇਇੱਜ਼ਤੀ ਨਾ ਕਰਾਓ, ਇੰਨੀ ਬੇਇੱਜ਼ਤੀ ਨਾ ਕਰਵਾਓ ਵੀ ਅੱਤ ਹੀ ਹੋ ਜੇ। ਅੱਜ ਪਹਿਲਾਂ ਤੁਹਾਡੇ ਹਲਕਿਆਂ ਨੂੰ ਸਭ ਨੂੰ, ਚਾਹੇ ਡਾਵਰ ਸਾਹਿਬ ਹੋ, ਉਹਨਾਂ ਤੇ ਇਹਨਾਂ ਨੇ ਇੱਕ ਆ ਬੈਂਸ ਜਿਹੜਾ ਤੀਜਾ ਜੁਆਇਨ ਕਰਾਇਆ ਉਹ, ਫੇਰ ਇਹਨਾਂ ਨੇ ਕੀ ਕੀਤਾ, ਬੈਂਸ ਭਰਾ ਦੋਨੋਂ ਉਹਨਾਂ ਨੂੰ ਕਹਿਤਾ ਵੀ ਤੁਸੀਂ ਲੁਧਿਆਣੇ ਦੇ ਮਾਲਕ ਹੋ। ਅੱਜ ਜਦੋਂ ਬੈਂਸ ਭਰਾ ਆਏ, ਅੱਜ ਬੈਂਸ ਸਾਹਿਬ ਨੂੰ ਵੀ ਮੈਂ ਪੁੱਛਣਾ ਚਾਹੁੰਦਾ, ਬੈਂਸ ਸਾਹਿਬ ਇਹ congress ਆ, ਇਹ ਐਂ ਕਰਦੀ ਆ। ਅੱਜ ਦੋਨੋਂ ਬੈਂਸ ਭਰਾਵਾਂ ਦੇ ਉੱਤੇ ਚ ਹੀ ਸਾਊਥ ਚ ਜਿਹੜਾ ਉਹ ਤਾਜਪੁਰੀ ਸਾਹਿਬ ਬੀਜੇਪੀ ਚ ਜਾ ਕੇ ਜੁਆਇਨ ਕਰ ਗਏ congress. ਇੱਕ ਇੱਕ ਜਗ੍ਹਾ ਤੁਸੀਂ ਤਿੰਨ ਤਿੰਨ ਬੰਦੇ ਖੜੇ ਕਰਤੇ ਇੱਕ ਦੂਜੇ ਨੂੰ ਮਾਰਨ ਨੂੰ। ਪਹਿਲਾਂ ਚੀਮਾ ਸਾਹਿਬ ਸਾਡੇ, ਚੀਮਾ ਸਾਹਿਬ ਤੋਂ ਉੱਤੇ ਬੈਂਸ ਸਾਹਿਬ ਲੈ ਆਏ, ਬੈਂਸ ਸਾਹਿਬ ਤੋਂ ਉੱਤੇ ਹੁਣ ਤਾਜਪੁਰੀ ਸਾਹਿਬ ਲੈ ਆਏ। ਹੁਣ ਇਹ ਤਾਂ ਦੱਸੋ ਲੋਕ ਕਿਹਨੂੰ ਉੱਥੇ ਦਾ ਇੰਚਾਰਜ ਮੰਨਣ, ਲੋਕ ਕਿਹਦੀ ਗੱਲ ਕਰਨ? ਇਹ ਤਮਾਸ਼ਾ ਵਾਕਈ ਕਪਿਲ ਸ਼ੋਅ ਬਣਾਤਾ, ਡਰਾਮਾ ਬਣਾਤਾ ਤੁਸੀਂ। ਮੈਂ ਆਪ ਹੈਰਾਨ ਸੀ ਬਈ ਕਿਉਂਕਿ ਰਾਜਾ ਵੜਿੰਗ, ਮੈਂ ਪਹਿਲਾਂ ਕਹਿ ਰਿਹਾ ਸੀ, ਇਹ ਵੜਿੰਗ ਬਾਹਰੋਂ ਆਇਆ ਹੋਇਆ, ਇਹਨੇ ਹਰ ਸੀਟ ਤੇ, ਚਾਹੇ ਉਹ ਈਸਟ ਆ। ਮੈਂ ਸੰਜੇ ਤਲਵਾਰ ਜੀ ਨੂੰ ਪੁੱਛਣਾ ਚਾਹੁੰਦਾ, ਉੱਥੇ ਗੁਰਮੇਲ ਭਲਵਾਨ ਦੇ ਘਰੇ ਜਦੋਂ ਮੈਂ ਸੀ, ਤੁਸੀਂ ਇਹੀ ਗੱਲ ਕਹਿੰਦੇ ਸੀ ਵੀ ਕਦੇ ਗੁਰਮੇਲ ਭਲਵਾਨ ਦੇ ਨਹੀਂ ਜਾਣਾ, ਕਦੇ ਉਹਦੇ ਘਰੇ ਨਹੀਂ ਜਾਣਾ। ਅੱਜ ਕਿਸੇ ਦੀ ਚੱਲ ਰਹੀ ਆ? ਤੁਹਾਡੀ ਮੇਰੇ ਹੁੰਦੇ ਸਭ ਦੀ ਤੁਹਾਡੀ ਚੱਲਦੀ ਸੀ। ਅੱਜ ਗੁਰਮੇਲ ਭਲਵਾਨ ਨੂੰ ਤੁਹਾਡੇ ਈਸਟ 'ਚ ਬਿਠਾਤਾ। ਇਸੇ ਤਰੀਕੇ ਨਾਲ ਸੰਜੇ ਨੂੰ ਕਹਿਤਾ ਜੀ ਤੁਸੀਂ ਸੈਂਟਰਲ 'ਚ ਇਲੈਕਸ਼ਨ ਲੜੋ। ਇਸੇ ਤਰੀਕੇ ਨਾਲ ਕਿਸੇ ਨੂੰ ਕਹਿਤਾ ਤੁਸੀਂ ਪਾਂਡੇ ਸਾਹਿਬ ਦੀ ਜਗ੍ਹਾ ਨਾਰਥ 'ਚ ਲੜੋ। ਚਲੋ ਵੈਦ ਸਾਹਿਬ ਉਹਨਾਂ ਦੀ ਤਾਂ ਗੱਲ ਹੀ ਕੀ ਕਰਨੀ ਹੈ। ਤੇ ਉਸੇ ਪਾਸੇ ਦੋਨੋਂ ਹਲਕੇ ਆ ਜਿਹੜੇ ਸਾਊਥ ਤੇ ਆਤਮ ਨਗਰ, ਉਹ congress ਪਾਰਟੀ ਨੇ ਅੱਜ ਐ ਰੋਲ ਤੇ ਉਹਦੇ ਉੱਤੇ ਸਾਰੇ, ਮੈਂ ਕਹਿਣਾ ਚਾਹਣਾ, ਜਿਹੜੇ ਸੀਨੀਅਰ ਕਾਉਂਸਲਰ ਨੇ, ਜੇ ਕਾਉਂਸਲਰਾਂ ਦੀਆਂ ਇਲੈਕਸ਼ਨਾਂ ਲੜੇ ਆ, ਜਿਹੜੇ ਬਲਾਕ ਪ੍ਰਧਾਨ ਨੇ ਜਾਂ ਦੂਜੇ congress ਦੇ ਲੋਕ ਨੇ, ਉਹ ਯਾਰ ਕਿੰਨੇ ਕਿੰਨੇ ਤੁਹਾਨੂੰ ਕਿਹਦੇ ਕਿਹਦੇ ਥੱਲੇ ਲਾਉਣਗੇ, ਕਿਹਦੇ ਕਿਹਦੇ ਥੱਲੇ ਪਾਉਣਗੇ ਤੁਹਾਨੂੰ ਇਸ ਤਰੀਕੇ ਨਾਲ।